Sidhu Moosewala ਦੇ ਪਿਤਾ Balkaur Sidhu ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਨੇ, ਜਿਸ ਵਿੱਚ ਉਹਨਾਂ ਦਾ ਬਿਆਨ ਹੈ ਜਿਹੜਾ ਸਾਹਮਣੇ ਆਉਂਦਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਪੁੱਤ ਦਾ ਨਵਾਂ ਗੀਤ ਹੈ ਜਿਹੜਾ 30 ਨਵੰਬਰ ਦੇ ਨੇੜੇ ਤੇੜੇ ਰਿਲੀਜ਼ ਕਰਨ ਵਾਲੇ ਨੇ, ਜਿਸ ਦਾ ਨਾਮ ਹੈ Barota, ਤੇ ਇਸ ਦਾ ਪੋਸਟਰ ਹੈ ਜਿਹੜਾ ਉਹ ਵੀ ਉਹਨਾਂ ਵੱਲੋਂ ਸਾਂਝਾ ਕੀਤਾ ਗਿਆ ਹੈ। ਤੇ ਸ਼ਰੇਆਮ ਹੀ ਉਹ ਇਹ ਗੱਲ ਬਾਕੀ ਗਾਇਕਾਂ ਨੂੰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇ ਕਿਸੇ ਦੇ ਵਿੱਚ ਦਮ ਹੈ ਜਾਂ ਕੋਈ ਵਹਿਮ ਹੈ ਕਿ Sidhu Moosewala ਉਹਨਾਂ ਨੂੰ ਚੱਲਣ ਦੇਵੇਗਾ, ਤਾਂ 30 ਨਵੰਬਰ ਦੇ ਨੇੜੇ ਤੇੜੇ ਉਹ ਆਪਣਾ ਗੀਤ ਹੈ ਜਿਹੜਾ ਉਹ ਰਿਲੀਜ਼ ਕਰਕੇ ਵੇਖ ਲੈਣ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਉਹ ਪੂਰੀ ਪੰਜਾਬੀ ਇੰਡਸਟਰੀ ਨੂੰ ਚੈਲੰਜ ਕਰਦੇ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਪੰਜਾਬੀ ਗਾਇਕ Guru Randhawa ਨੇ ਚੈਲੰਜ ਨੂੰ ਐਕਸੈਪਟ ਕਰਦੇ ਹੋਏ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਉਸ ਵਿੱਚ ਕਿਹਾ ਹੈ ਕਿ ਜਿਸਨੇ ਆਣਾ ਆ ਜਾਓ 27 ਨਵੰਬਰ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਉਹਨਾਂ ਨੇ Balkaur Sidhu ਦੇ ਚੈਲੰਜ ਨੂੰ ਐਕਸੈਪਟ ਕੀਤਾ ਹੈ। ਤੇ ਇਸ ਬਿਆਨ ਤੋਂ ਬਾਅਦ ਇੱਕ ਜੰਗ ਛਿੜ ਚੁੱਕੀ ਹੈ, ਜਿਸ ਤੋਂ ਬਾਅਦ Sidhu Moosewala ਦੇ ਫੈਨਸ ਵੱਲੋਂ ਹੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਬਿਆਨ ਹੈ ਜਿਹੜਾ ਨਹੀਂ ਦੇਣਾ ਚਾਹੀਦਾ ਸੀ। ਸੋਸ਼ਲ ਮੀਡੀਆ ਤੇ ਅਕਸਰ ਬੱਬੂ ਮਾਨ ਤੇ Sidhu Moosewala ਦੀ ਫੈਨ ਫੋਲੋਇੰਗ ਆਪਸ ਵਿੱਚ ਭਿੜਦੀ ਦੇਖਣ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਫੈਨਸ ਨੇ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਬੁਰਾ ਭਲਾ ਕਹਿੰਦੇ ਵੀ ਨਜ਼ਰ ਆਉਂਦੇ ਨੇ, ਕਿਉਂਕਿ ਉਹਨਾਂ ਦੀ ਪਹਿਲਾਂ ਕੰਟਰੋਵਰਸੀ ਹੈ ਜਿਹੜੀ ਬੱਬੂ ਮਾਨ ਦੇ ਨਾਲ ਰਹੀ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਕਿ Barota ਗੀਤ 30 ਨਵੰਬਰ ਦੇ ਨੇੜੇ ਤੇੜੇ ਕਦੋਂ ਰਿਲੀਜ਼ ਹੁੰਦਾ ਹੈ। Balkaur Sidhu ਦੇ ਇਸ ਬਿਆਨ ਤੋਂ ਬਾਅਦ Sidhu ਦੇ ਕੁਝ ਕੁ ਫੈਨ ਨੇ ਜਿਹੜੇ ਉਹ ਨਾਰਾਜ਼ ਹੁੰਦੇ ਦਿਖਾਈ ਦੇ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਕੰਟਰੋਵਰਸੀ ਇੱਥੇ ਹੀ ਖਤਮ ਹੋ ਜਾਂਦੀ ਹੈ ਜਾਂ ਫਿਰ ਅੱਗੇ ਵਧਦੀ ਹੋਈ ਦਿਖਾਈ ਦਿੰਦੀ ਹੈ। ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ Mind Maze Media ਦੇ ਨਾਲ ਜੁੜੇ ਰਹੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰੋ। ਧੰਨਵਾਦ।